2.25 ਸਾਲ ਲਗਾਤਾਰ ਮੈਨੂੰ ਵੀ ਕਈ ਦਫਾ ਸਪੀਕਰ ਜਿਹੜੇ ਨੇ ਸੰਧਵਾਂ ਸਾਹਿਬ, ਉਹਨਾਂ ਫਰਿਆਦ ਕਰਨੀ ਪਈ, ਉਹ ਕੁੰਵਰ ਵਿਜੇ ਪ੍ਰਤਾਪ ਨੂੰ ਕੋਈ 5 ਮਿੰਟ ਹੀ ਜਦੋਂ ਬੋਲਣ ਦੇ, ਜਿਹੜਾ ਪੋਸਟਰ ਬੁਆਏ ਬਣਾਇਆ, ਜਿਹਦੀ ਨੌਕਰੀ ਛਡਵਾਈ, 13 ਸਾਲ ਦੀ ਨੌਕਰੀ ਛਡਵਾਈ, ਨਸ਼ਾ ਮੁਕਤ ਕਰਨ ਦੀ ਗੱਲ ਕੀਤੀ, ਬਰਗਾੜੀ ਤੇ ਬਹਿਬਲ ਕਲਾਂ ਦੇ ਪਾਪੀਆਂ ਨੂੰ ਕੈਦ ਕਰਵਾਉਣ ਦਾ ਤੁਸੀਂ ਗੱਲ ਕੀਤੀ, ਉਹ ਤੁਸੀਂ 5 ਮਿੰਟ ਦਾ ਉਹਨੂੰ ਵਿਧਾਨ ਸਭਾ 'ਚ ਗੱਲ ਕਰਨ ਦਾ ਮੌਕਾ ਨਹੀਂ ਦੇ ਰਹੇ। ਮੈਂ ਦੱਸਣਾ ਚਾਹੁੰਦਾ ਸਾਰੇ ਵੀਰਾਂ ਨੂੰ ਕਿ ਪਿੱਛੇ ਉਹਨਾਂ ਨੇ ਇੱਕ ਬਿਆਨ ਦਿੱਤਾ, ਸਾਹਿਬ ਕੁਲਦੀਪ ਸਿੰਘ ਧਾਲੀਵਾਲ ਆਪ ਦੇ ਜਿਹੜੇ ਪਾਰਲੀਮੈਂਟ ਦੇ ਕੈਂਡੀਡੇਟ ਨੇ ਲੁਧਿਆਣੇ ਦੇ, ਉਹ ਛੋਟੇ ਵੀ 2 ਮਿੰਟ ਮੁੜ ਜਾਓ ਯਾਰ, ਆ ਗੱਲ ਹੋ ਲੈਣ, ਆ ਪਾਣੀ ਬਾਅਦ ਚ ਪੀ ਲਿਓ, 2 ਮਿੰਟ ਇੱਥੇ ਡਿਸਟਰਬ ਨਾ ਕਰੋ ਯਾਰ, 2 ਮਿੰਟ। ਆ ਕੋਈ ਲੋਕਾਂ ਨਾਲ ਕੋਈ 2 ਮਿੰਟ ਰਾਬਤਾ ਹੋ ਲਿਆ ਤਾਂ ਗੱਲ ਕਰ ਲੈਣ ਦੋ, ਇਹ ਬਦਾਮ ਬਾਅਦ ਚ ਖਾ ਲਿਓ, ਖਲੋ ਜਾਓ ਥੋੜਾ ਜਿਹਾ, ਬਦਾਮ ਬਾਅਦ ਚ ਖਵਾਉਂਦੇ ਆ ਤੁਹਾਨੂੰ, ਸਾਰਿਆਂ ਦੀ ਸਿਹਤ ਬੜੀ ਕਮਜ਼ੋਰ ਹੈ ਮੇਰੇ ਵਰਗਾ, ਕੋਈ ਗੱਲ ਨਹੀਂ, ਅੱਧਾ ਘੰਟਾ ਬਾਅਦ ਚ ਖਵਾਉਂਦੇ ਆ ਕਾਜੂ ਵੀ ਤੇ ਬਦਾਮ। ਤੋ ਮੇਰੀ ਗੁਜ਼ਾਰਿਸ਼ ਇਹ ਹੈ ਕਿ ਬਿਆਨ ਦਿੱਤਾ ਕੁੰਵਰ ਵਿਜੇ ਪ੍ਰਤਾਪ ਕਿ ਜਿੱਦਣ ਕੇਜਰੀਵਾਲ ਸਾਹਿਬ ਅੰਦਰ ਹੋਏ ਜੇਲ੍ਹ 'ਚ, ਉਹਨਾਂ ਕਿਹਾ ਜੀ ਕਿ ਜਿਨ੍ਹਾਂ ਬੰਦਿਆਂ ਨੂੰ ਬਹੁਤ ਤੁਸੀਂ ਮਹੱਤਵਪੂਰਨ ਪੋਜੀਸ਼ਨਾਂ ਦਿੱਤੀਆਂ ਨੇ, ਉਹ ਬੰਦੇ ਸਾਰੀ ਰਾਤ ਭੰਗੜਾ ਪਾਉਂਦੇ ਨੇ ਆਪਣੇ ਘਰ। ਇਹ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿ ਰਿਹਾ, ਤੇ ਭੰਗੜਾ ਪਾਉਣ ਵਾਲਾ ਕੌਣ ਹੈ? ਮੁੱਖ ਮੰਤਰੀ ਪੰਜਾਬ। ਇੱਕ ਦਿਨ ਚੰਗੀ ਤਰ੍ਹਾਂ ਸਾਰੇ ਸੋਸ਼ਲ ਮੀਡੀਆ, ਇੱਥੇ ਪੜ੍ਹੇ ਲਿਖੇ ਮੇਰੇ ਵੀਰ ਬੈਠੇ ਨੇ, ਸੋਸ਼ਲ ਮੀਡੀਆ ਚੈੱਕ ਕਰ ਲਓ, ਇੱਕ ਦਿਨ ਪੂਰਾ ਬੋਲਿਆ ਹੀ ਕੋਈ, ਕਿਉਂਕਿ ਇਹਦੀ ਸਿੱਧੇ ਤਾਲਮੇਲ ਭਾਜਪਾ ਦੀ ਸਰਕਾਰ ਨਾਲ। ਉਹਨਾਂ ਨੇ ਭਗਵੰਤ ਨੂੰ ਵਾਅਦਾ ਕੀਤਾ ਸੀ ਕਿ ਜਿੱਦਣ ਕੇਜਰੀਵਾਲ ਅੰਦਰ ਕੀਤਾ, ਤਿਆਰੀ ਰੱਖੀ, ਤੈਨੂੰ ਆਪ ਦਾ ਨੈਸ਼ਨਲ ਕਨਵੀਨਰ ਬਣਾਉਣਾ। ਤਾਂ ਹੀ ਹੁਣ ਤੁਸੀਂ ਵੇਖੋ, ਨਾ ਉਹਨੇ ਅਸਤੀਫਾ ਦਿੱਤਾ, ਨਾ ਭਗਵੰਤ ਨੂੰ ਮੌਕਾ ਦਿੱਤਾ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੀ ਪਾਰਟੀ 'ਚ ਇਹੋ ਜਿਹੇ ਬੰਦੇ ਨੇ ਜਿਹੜੀ ਮੇਰੀ ਪਿੱਠ ਛੁਰਾ ਮਾਰਨ ਨੂੰ ਤਿਆਰ। ਤੇ ਇਹਨਾਂ ਦੀ ਯਾਰੀ ਆਪਸ, ਬਿੱਟੂ ਦੀ ਤੇ ਭਗਵੰਤ ਦੀ ਯਾਰੀ ਸਾਰੇ ਲੋਕ ਜਾਣਦੇ। ਜੋ ਕੁਝ ਕਾਂਗਰਸੀਆਂ ਨੇ ਇਹ ਬਿੱਟੂ ਨੇ ਕੀਤਾ ਤੁਹਾਨੂੰ ਪਤਾ ਹੀ ਹੈ ਨਾ, ਆਪਣੇ ਨਹੀਂ ਬਖਸ਼ੇ, ਬਗਾਨਿਆਂ ਦੀ ਗੱਲ ਛੱਡ। ਆ ਡਾਵਰ ਸਾਹਿਬ ਕੋਈ 14 ਕੁ ਐਮਐਲਏ ਨੇ ਮੇਰਾ ਖਿਆਲ ਇਹਨਾਂ ਦੇ ਆਪ ਵਾਲੇ, ਪਿਛਲੇ 2.25 ਸਾਲ ਚ ਭਗਵੰਤ ਨੂੰ ਕਹਿ ਕੇ ਇੱਕ ਵੀ ਆਪ ਦੇ ਐਮਐਲਏ ਨੂੰ ਨਾ ਮੰਤਰੀ ਨਹੀਂ ਬਣਨ ਦਿੱਤਾ। ਤੁਸੀਂ ਆਪਣਿਆਂ ਦੀ ਗੱਲ ਛੱਡੋ, ਆਪਣਿਆਂ ਦਾ ਜੋ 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 ਕੀਤਾ ਇਹਨੇ ਸਾਰੇ ਪੰਜਾਬ ਜਾਣਦੇ ਲੋਕ। ਸਾਡੇ ਲੋਕਾਂ ਨੂੰ, ਆਪਣੇ ਕੁਲੀਗ ਨੂੰ ਇਸ ਆਦਮੀ ਨੇ ਵਿਜੀਲੈਂਸ ਦੇ ਜ਼ਰੀਏ ਕਈਆਂ ਨੂੰ ਜੇਲ੍ਹ ਕਟਵਾਈ, ਸਿੱਧੇ ਤੌਰ ਜ਼ਿੰਮੇਵਾਰ ਹੈ, ਸਾਡਾ ਇਲਜ਼ਾਮ ਹੈ ਇਸ ਆਦਮੀ ਆਪ ਦੇ ਵਿੱਚ ਇੰਨੀ ਇੰਟਰਫੇਰੈਂਸ, ਲੈ ਕੇ ਇੱਥੇ ਆਂਦਾ ਕੁਝ ਨਹੀਂ ਇਹਨੇ। ਤੋਂ ਮੈਂ ਤੁਹਾਨੂੰ ਜਿਹੜੀ ਗੁਜ਼ਾਰਿਸ਼ ਕਰਨਾ ਚਾਹੁੰਦਾ, ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੇ ਜਿਹੜੀ ਗੱਲ ਕਹੀ, ਬੜਾ ਸੰਗੀਨ ਇਲਜ਼ਾਮ। ਦੂਜਾ ਉਹਨਾਂ ਦੇ ਇਲਜ਼ਾਮ amritsar ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਦੀ ਰੈਲੀ ਦੇ ਵਿੱਚ ਬੋਲਦੇ ਆ ਸਟੇਜ ਉੱਤੇ ਸ਼ਰਮਾ ਸਾਹਿਬ ਉਹਨੇ ਕਿਹਾ ਕਿ ਮੇਰੇ ਹਲਕੇ 'ਚ amritsar ਨਾਰਥ ਵਿੱਚ ਦੋ ਇਹੋ ਜਿਹੇ ਪੁਲਿਸ ਅਫਸਰ ਨੇ ਜਿਹੜੇ ਨਸ਼ੇ ਦਾ ਜਿਹੜਾ ਕਾਰੋਬਾਰ ਚੱਲ ਰਿਹਾ, ਇਹ ਰਾਘਵ ਚੱਢੇ ਦੇ ਸਿੱਧੇ ਤੌਰ ਲਵਾਏ ਬੰਦੇ ਨੇ। ਮੈਂ ਪੁਰਜ਼ੋਰ ਕੋਸ਼ਿਸ਼ ਕਰ ਲਈ 2 ਸਾਲ ਦੀ, ਨਸ਼ੇ ਦਾ ਕੰਮ ਨਹੀਂ ਮੁੱਕ ਰਿਹਾ ਤੇ ਰਾਘਵ ਚੱਢੇ ਦੇ ਲਾਏ ਬੰਦੇ ਨੇ। ਤੁਸੀਂ ਆਪ ਦੱਸੋ, ਇਹ ਲੋਕ ਕੀ ਆਪਣੀ ਵੋਟ ਦੇ ਕਾਬਿਲ ਹੈ ਨੇ ਕਿ ਆਪਾਂ ਇਹਨਾਂ ਨੂੰ ਵੋਟਾਂ ਪਾਈਏ? 2.25 ਸਾਲ ਹੋ ਗਏ, ਮੈਨੂੰ ਇੱਕ ਦੱਸੋ, ਕਿਸੇ ਵੀ ਗਲੀ 'ਚ, ਪੰਜਾਬ ਦੇ ਕਿਸੇ ਸ਼ਹਿਰ 'ਚ, ਕਿਸੇ ਵਾਰਡ ਦੇ ਵਿੱਚ, ਕਿਸੇ ਪੰਜਾਬ ਦੇ ਪਿੰਡ ਦੇ ਵਿੱਚ, ਕਿਸੇ ਪੰਜਾਬ ਦੇ ਕਸਬੇ ਦੇ ਵਿੱਚ ਇੱਕ ਇੱਟ ਵੀ ਲੱਗੀ ਹੋ ਤਾਂ ਮੈਨੂੰ ਤੁਸੀਂ ਦੱਸੋ। ਪੈਨਸ਼ਨਾਂ ਕਟਾ ਦਿੱਤੀਆਂ। ਆ ਸਾਡੇ ਇੱਕ ਹੋਰ ਸਰਦਾਰ ਸਾਹਿਬ ਆਏ ਨੇ, ਡਾਕਟਰ ਲਖਬੀਰ ਸਿੰਘ ਇਹਨਾਂ ਦਾ ਨਾਮ। ਆਓ ਜੀ ਲਖਬੀਰ ਸਿੰਘ, ਥੋੜਾ ਜਿਹਾ ਦਰਸ਼ਨ ਦਿਓ, ਬੜੇ ਪਿਆਰੇ ਸਾਡੇ ਸਾਥੀ ਨੇ। ਇੱਕ ਮਿੰਟ ਖਲੋ ਜਾਓ ਇੱਥੇ ਥੋੜਾ। ਤੁਹਾਡੀ ਸਰਵਿਸ ਕਿੰਨੀ ਰਹਿ ਗਈ ਸੀ?
3.5 ਸਾਲ।
ਇਹ ਵੀ 3.5 ਸਾਲ ਰਹਿੰਦੇ ਸੀ, ਇਹ ਵੀ ਗਲਤਫਹਿਮੀ ਦਾ ਸ਼ਿਕਾਰ ਹੋ ਗਏ, ਚੜ੍ਹ ਗਏ ਕਾਬੂ ਆਪ ਵਾਲਿਆਂ ਦੇ, ਨੌਕਰੀ ਛਡਾ ਕੱਢੀ। ਇਹਨਾਂ ਕਿਹਾ ਲੋਕ ਸਭਾ ਦੀ ਤੁਹਾਨੂੰ ਟਿਕਟ ਦਾਂਗੇ, ਆ ਸਾਹਮਣੇ ਖਲੋਤੇ ਜੇ, ਨੌਕਰੀ ਸਰਕਾਰੀ ਛਡਾ ਕੇ ਘਰ ਤੋਰ ਦਿੱਤਾ। ਅੱਜ ਸਾਡੀ ਮਦਦ ਵਾਸਤੇ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਹੁਸ਼ਿਆਰਪੁਰੋਂ ਸਪੈਸ਼ਲੀ ਆਏ। ਇਹ ਬੰਦੇ ਸਹੀ ਮਾਇਨੇ ਦੇ ਵਿੱਚ ਪੰਜਾਬ ਦੇ ਨਾਲ ਜਿਹੜਾ ਧੋਖਾ, ਵੇਖੋ ਲੁਧਿਆਣੇ ਦੇ ਮੇਰੇ ਵੀਰ ਤੇ ਭੈਣਾਂ ਇੱਥੇ ਬੈਠੀਆਂ, ਤੁਸੀਂ ਮੈਨੂੰ ਕੋਈ ਬੰਦਾ ਬਾਂਹ ਫੜ ਕੇ ਇਹ ਗੱਲ ਦੱਸੇ ਕਿ ਜੇ ਨਸ਼ਾ ਚਾਹੀਦਾ, ਕੋਈ ਪੁੜੀ ਚਾਹੀਦੀ ਹੈ, ਕਿ 5 ਮਿੰਟ ਤੋਂ ਵੱਧ ਲੱਗਦੇ ਟੈਲੀਫੋਨ ਤੇ ਇੱਥੇ ਆਉਣ 'ਚ? ਕਿਉਂ ਦੱਸੋ ਜੀ, ਵਿਕ ਰਿਹਾ ਨਸ਼ਾ ਕਿ ਨਹੀਂ ਲੁਧਿਆਣੇ 'ਚ? ਕਿਉਂ ਸਰਦਾਰ ਸਾਹਿਬ ਸਾਰੇ ਬੈਠੇ ਹੋ, ਜੇ ਨਹੀਂ ਵਿਕ ਰਿਹਾ ਤਾਂ ਤਾਂ ਦੱਸ ਦਿਓ। ਇਹ ਟੈਲੀਫੋਨ ਦੇ ਉੱਤੇ ਅਵੇਲੇਬਲ ਹੈ। ਤੁਸੀਂ ਸਮਝਦੇ ਹੋ ਕਿ ਪੁਲਿਸ ਦੀ ਮਦਦ ਤੋਂ ਬਿਨਾਂ ਕਾਰੋਬਾਰ ਹੋ ਸਕਦਾ? ਉਹਨਾਂ ਦਾ ਆਪ ਦਾ ਆਈਜੀ ਜਿਹਨੇ 13 ਸਾਲ ਦੀ ਸਰਵਿਸ ਰਹਿੰਦੀ, ਉਹਨੇ ਖੁਦ ਇਹ ਸਾਰੇ ਤੁਸੀਂ ਅਖਬਾਰਾਂ 'ਚ ਪੜ੍ਹਿਆ, ਨਹੀਂ ਤੇ ਸੋਸ਼ਲ ਮੀਡੀਆ ਤੋਂ ਪੜ੍ਹ ਲਓ। ਬੇਨਤੀ ਮੇਰੀ ਇਹ ਹੈ ਕਿ ਪੰਜਾਬ ਦੇ ਵਿੱਚ ਅੱਜ ਜਿਸ ਕਿਸਮ ਦਾ ਵਾਤਾਵਰਨ ਹੈ, ਉਸ ਵਾਤਾਵਰਨ ਦੇ ਮੁਤਾਬਕ ਮੋਦੀ ਸਾਹਿਬ ਨੇ ਪੰਜਾਬ ਨੂੰ ਇੱਕ ਫਾਈਨੈਂਸ਼ੀਅਲ ਅੰਬਾਰਗੋ ਲਾ ਕੇ ਰੱਖਿਆ। ਛੋਟੀ ਇੰਡਸਟਰੀ ਇੱਥੇ ਬਹੁਤ ਸਾਰੀ ਛੋਟੀ ਇੰਡਸਟਰੀ ਹੈ, ਸਮਾਲ ਸਕੇਲ ਕਾਟੇਜ ਇੰਡਸਟਰੀ, ਤੁਹਾਡੇ ਘਰਾਂ ਚੋਂ ਚੱਲਦੀ ਇੰਡਸਟਰੀ ਹੈ, ਇਸ ਏਰੀਆ ਜ਼ਿਆਦਾਤਰ ਉਹ ਹੈ, ਜਾਂ ਮੀਡੀਅਮ ਸਕੇਲ ਇੰਡਸਟਰੀ ਹੈ, ਕੋਈ ਲਾਰਜ ਸਕੇਲ ਬਹੁਤ ਥੋੜੀ ਇੰਡਸਟਰੀ ਹੈ ਪੰਜਾਬ, ਸਾਰੀਆਂ ਖਤਮ ਕਰਕੇ ਰੱਖਤੀਆਂ। ਡਾਵਰ ਸਾਹਿਬ ਮੈਨੂੰ ਦੱਸੋ, ਕੋਈ ਇੰਡਸਟਰੀ ਚੱਲ ਰਹੀ, ਕੋਈ ਵਪਾਰੀ ਚੱਲ ਰਿਹਾ? ਸਾਰੇ ਜਿਹੜੇ ਵੱਡੇ ਮਲਟੀ ਨੈਸ਼ਨਲਸ ਨੇ ਉਹਨਾਂ ਦੇ ਹੱਥ ਦੇ ਵਿੱਚ ਸਾਰਾ ਕਾਰੋਬਾਰ ਫੜਾ ਦਿੱਤਾ।
ਨੌਜਵਾਨ ਬੱਚਿਆਂ ਕੋਲ ਸ਼ਹਿਰਾਂ ਦੇ ਵਿੱਚ ਨਹੀਂ ਤੇ ਕਦੀ ਇਹ ਨਹੀਂ ਸੀ ਹੋਇਆ ਕਿ ਸ਼ਹਿਰ ਵਾਲੇ ਲੋਕ ਆਪਣੀ ਜਾਇਦਾਦ ਵੇਚ ਕੇ ਜਾਂ ਪੈਸੇ ਲਾ ਕੇ ਆਪਣੇ ਨੌਜਵਾਨ ਬੱਚਿਆਂ ਨੂੰ ਬਾਹਰਲੇ ਮੁਲਕਾਂ 'ਚ ਗਏ। ਇਹ ਟ੍ਰੈਂਡ ਪਿੰਡਾਂ ਵਿੱਚ ਜ਼ਰੂਰ ਸੀ, ਸ਼ਹਿਰਾਂ ਵਿੱਚ ਨਹੀਂ ਸੀ। ਅੱਜ ਕਿਸੇ ਘਰ ਤੇ ਚਲੇ ਜਾਓ, ਪੰਜਾਬ ਦੇ ਕਿਸੇ ਪਿੰਡ ਚਲੇ ਜਾਓ, ਕਸਬੇ ਚਲੇ ਜਾਓ, ਸ਼ਹਿਰ 'ਚ ਚਲੇ ਜਾਓ, ਆਪਣੀਆਂ ਜਾਇਦਾਦਾਂ ਵੇਚ-ਵੇਚ ਕੇ 70,000 ਕਰੋੜ ਰੁਪਈਆ ਸਾਲ ਦਾ, ਪੰਜਾਬ ਦਾ 70,000 ਕਰੋੜ ਰੁਪਏ ਦੀਆਂ ਜਾਇਦਾਦਾਂ ਵੇਚ ਕੇ ਬਾਹਰਲੇ ਮੁਲਕਾਂ ਜਾ ਰਹੇ। ਸਾਰੀ ਇੰਡਸਟਰੀ ਤਬਾਹ ਕਰ ਦਿੱਤੀ, ਸਾਰੇ ਕਾਰੋਬਾਰ ਤਬਾਹ ਕਰ ਦਿੱਤੇ। ਪਿਛਲੇ 10 ਸਾਲ ਦੀ ਮੇਰਾ ਚਾਰਜ ਹੈ bjp ਤੋਂ। ਜਿਹੜੇ ਬੰਦੇ ਆਉਂਦੇ ਨੇ, ਪਹਿਲੇ ਬਿੱਟੂ ਜੀ ਨੂੰ ਪੁੱਛੋ, ਜਿਹੜੀ ਪਾਰਟੀ 'ਚ ਗਏ ਹੋ ਬਿੱਟੂ ਜੀ, ਉਹ ਮੋਦੀ ਸਾਹਿਬ ਨੇ ਆਪਣੇ ਸੂਬੇ ਵਿੱਚ ਤੇ ਬੰਦਰਗਾਹਾਂ 2 ਦੀ ਜਗ੍ਹਾ ਤੇ 5 ਬਣਾ ਲਈਆਂ, ਸਾਨੂੰ ਕੋਈ ਤਕਲੀਫ ਨਹੀਂ, welcome, ਜਿੰਨਾ ਮਰਜ਼ੀ ਤੁਸੀਂ ਗੁਜਰਾਤ ਦੀ ਤਰੱਕੀ ਕਰਵਾਓ, ਬਟ ਕੀ ਪੰਜਾਬ ਦੀ ਕੋਈ ਦੁਸ਼ਮਣੀ ਹੈ ਤੁਹਾਡੇ ਨਾਲ? ਕਿਸਾਨਾਂ ਦੇ ਖਿਲਾਫ ਕਾਲੇ ਕਾਨੂੰਨ ਲੈ ਕੇ ਆਂਦੇ, ਸਾਲ-ਸਾਲ ਕਿਸਾਨ ਬਾਰਡਰਾਂ ਤੇ ਬੈਠੇ ਰਹੇ, ਖੇਤ ਮਜ਼ਦੂਰ ਬੈਠੇ ਰਹੇ। ਸਾਡੇ ਜਿਹੜਾ ਟ੍ਰੇਡਿੰਗ ਰੂਟ ਹੈ ਸਾਰਿਆਂ ਨਾਲੋਂ ਵੱਡਾ ਅਟਾਰੀ ਬਾਰਡਰ, ਉਹ 10 ਸਾਲਾਂ ਦਾ ਬੰਦ ਕੀਤਾ। ਇਹ ਗੱਲ ਕਹਿ ਕੇ ਕੀਤਾ ਕਿਉਂਕਿ ਸਾਡੀ ਜੀ ਵਿਰੋਧੀ ਜਿਹੜੇ ਪਾਕਿਸਤਾਨ ਵਾਲੇ ਨੇ, ਉਹਨਾਂ ਨੇ ਕਾਰੋਬਾਰ ਬੰਦ ਕੀਤਾ। ਚਲੋ ਅਸੀਂ ਮੰਨ ਲੈਂਦੇ ਹਾਂ, ਬਟ ਅਸੀਂ ਇਹ ਵੀ ਪੁੱਛਣਾ ਚਾਹੁੰਦੇ ਹਾਂ ਕਿ ਸਾਰਿਆਂ ਵੱਡਾ ਤੁਹਾਡਾ ਟ੍ਰੇਡਿੰਗ ਪਾਰਟਨਰ ਕਿਹੜਾ? ਹਿੰਦੁਸਤਾਨ ਦਾ ਸਾਰਿਆਂ ਵੱਡਾ ਟ੍ਰੇਡਿੰਗ ਪਾਰਟਨਰ ਹੈ ਚੀਨ, ਜਿਹਨੇ 3000 ਸਕੁਅਰ ਕਿਲੋਮੀਟਰ ਹਿੰਦੁਸਤਾਨ ਦੀ ਟੈਰੀਟਰੀ ਤੇ ਕਬਜ਼ਾ ਕੀਤਾ, ਉਹਦੇ ਨਾਲ ਟ੍ਰੇਡਿੰਗ ਚੱਲਦੀ ਫਿਰਦੀ ਹੈ। ਜਿੱਥੇ ਪੰਜਾਬ ਦਾ ਬਾਰਡਰ ਹੈ ਜਿਹੜਾ ਸੈਂਟਰਲ ਏਸ਼ੀਆ ਤੱਕ ਖੁੱਲਣਾ ਚਾਹੀਦਾ ਸੀ, ਜਿਹਦੇ ਨਾਲ ਸਮੁੱਚੇ ਪੰਜਾਬ ਦੀ ਸਾਰੀ ਇੰਡਸਟਰੀ ਨੂੰ ਇੱਕ ਵੱਡੀ ਰਾਹਤ ਮਿਲਣੀ ਸੀ, ਇੱਕ ਵੱਡਾ ਟ੍ਰੇਡਿੰਗ ਸੈਂਟਰ ਖੁੱਲਣਾ ਸੀ, ਉਹ ਸਾਡਾ ਕੰਮ ਬੰਦ ਕੀਤਾ। ਪਿੰਡਾਂ ਦੇ ਵਿਕਾਸ ਦੇ ਸਾਡੇ ਪੈਸੇ ਰੋਕੇ। ਉਹ ਮੈਂ ਤੁਹਾਨੂੰ ਗੁਜ਼ਾਰਿਸ਼ ਇਹੀ ਕਰਨੀ, ਤੇ ਮੈਂ ਇਹ ਵੀ ਰਾਜਾ ਜੀ ਆਪਣੀ ਸਾਰੀ ਇੰਟਰਵਿਊ 'ਚ ਕਿਹਾ ਤੇ ਇਹ ਵੀ ਗੱਲ ਦੱਸਣੀ ਹੈ ਕਿ ਪੂਨੇ, ਸੌਰੀ, ਪਟਨਾ ਦੇ ਵਿੱਚ ਜਦੋਂ india ਬਲਾਕ ਦੀ ਬਹੁਤ ਵੱਡੀ ਰੈਲੀ ਹੋਈ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਇਕੱਠੇ ਹੋਏ, ਸਟੇਜ ਉੱਤੋਂ Arvindkejriwal ਹੁਣਾਂ ਨੇ, ਮਮਤਾ ਬੈਨਰਜੀ ਨੇ, ਉਦੇ ਠਾਕਰ ਨੇ, ਠਾਕਰੇ ਸਾਹਿਬ ਨੇ, ਉਧਵ ਠਾਕਰੇ ਨੇ ਇਹ ਐਲਾਨ ਕੀਤਾ ਕਿ ਜੇ india ਬਲਾਕ ਦੀ ਮੈਜੋਰਿਟੀ ਆਏਗੀ ਤੇ ਅਸੀਂ congress ਦਾ ਪ੍ਰਧਾਨ ਮੰਤਰੀ ਬਣਾਵਾਂਗੇ। ਤੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਜੇ congress ਦਾ ਪ੍ਰਧਾਨ ਮੰਤਰੀ ਹੀ ਬਣਾਉਣਾ ਹੈ, ਫਿਰ ਆਪ ਦੇ ਵੋਟਰਸ ਨੂੰ ਜਿਹੜੇ ਬੈਠੇ ਨੇ ਸ਼ਹਿਰਾਂ ਵਿੱਚ, ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਤੁਸੀਂ ਕਿਰਪਾ ਕਰਕੇ ਆਪਣਾ ਕੀਮਤੀ ਵੋਟ congress ਨੂੰ ਬਣਾਓ, congress ਦੇ ਕੈਂਡੀਡੇਟ rajawarring ਸਾਹਿਬ ਨੂੰ ਪਾਓ, ਅਸੀਂ ਪੰਜਾਬ ਦੀ ਤਰੱਕੀ ਨਵੇਂ ਸਿਰੋਂ ਕਰ ਸਕੀਏ।